ਰਾਜਪੁਰਾ। ਬੀਤੀ ਰਾਤ ਏਪੀ ਜੈਨ ਹਸਪਤਾਲ ਰਾਜਪੁਰਾ ਵਿੱਚ ਡਾਕਟਰ ਉੱਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਜਾਣਕਾਰੀ ਪੀੜਤ ਡਾਕਟਰ ਸੁਖਮਨਜੀਤ ਸਿੰਘ ਅਤੇ ਐਸਐਮਓ ਰਾਜਪੁਰਾ ਵਿਧੀ ਚੰਦ ਨੇ ਦਿੰਦਿਆਂ ਕਿਹਾ ਕਿ ਇੱਥੋਂ ਦੇ ਨਾਲ ਲੱਗਦੇ ਪਿੰਡ ਦਮਨਹੇੜੀ ਤੋਂ ਕੁਝ ਲੋਕ ਇੱਕ ਪੰਦਰਾਂ ਸਾਲ ਦੇ ਬੱਚੇ ਨੂੰ ਲੈ ਕੇ ਆਏ ਸੀ, ਜਿਸ ਨੂੰ ਚੈੱਕ ਕਰਨ ਦੌਰਾਨ ਡਾਕਟਰ ਨੇ ਦੱਸਿਆ ਕਿ ਇਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਡਾਕਟਰ ਵੱਲੋਂ ਚੈੱਕ ਕਰਨ ਤੇ ਇਹ ਵੀ ਦੱਸਿਆ ਗਿਆ ਕਿ ਇਹ ਡੈਥ ਸ਼ੱਕੀ ਹਾਲਾਤਾਂ ਵਿੱਚ ਹੋਈ ਲੱਗਦੀ ਹੈ, ਇਸ ਬਾਰੇ ਪੁਲਿਸ ਨੂੰ ਇਨਫੋਰਮ ਕਰਨਾ ਪਵੇਗਾ। ਤੇ ਜਦੋਂ ਉਕਤ ਲੋਕ ਆਪਣੇ ਬੱਚੇ ਦੀ ਡੈੱਡ ਬੋਡੀ ਨੂੰ ਲੈ ਕੇ ਚਲੇ ਗਏ ਅਤੇ ਫਿਰ ਲਗਭਗ ਇੱਕ ਘੰਟੇ ਬਾਅਦ ਤਕਰੀਬਨ ਵੀਹ ਤੋਂ ਪੱਚੀ ਬੰਦੇ ਆਏ ਤੇ ਉਹਨਾਂ ਨੇ ਡੈੱਡ ਬੋਡੀ ਨੂੰ ਹੀ ਲੈ ਕੇ ਕਿਸੇ ਗੱਲ ਪਿੱਛੇ ਡਾਕਟਰ ਨਾਲ ਗੱਲਬਾਤ ਕੀਤੀ, ਪਰ ਇਹ ਗੱਲਬਾਤ ਦੌਰਾਨ ਹੱਥਾਪਾਈ ਹੋਈ, ਜਿਸ ਵਿੱਚ ਉਕਤ ਡਾਕਟਰ ਨੂੰ ਕੁਝ ਚੋਟਾਂ ਵੀ ਲੱਗੀਆਂ ਤੇ ਉਹਨਾਂ ਨੇ ਤੁਰੰਤ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਪੁਲਿਸ ਵੱਲੋਂ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ।
ਸਵਾ ਅੱਠ ਵਜੇ ਕੋਈ ਬਰੋਡ ਡੈਡ ਲੈ ਕੇ ਆਏ ਸੀ ਪੇਸ਼ੈਂਟ, ਪੰਦਰਾਂ ਕੁ ਸਾਲ ਦਾ ਬੱਚਾ ਸੀਗਾ। ਉਹ ਕਿ ਨਾ ਉਹਦੇ ਫੈਮਿਲੀ ਮੈਂਬਰ ਨਹੀਂ ਸੀ, ਵੈਸੇ ਕੋਈ ਲਿਆਇਆ ਸੀ। ਡਾਕਟਰ ਸਾਹਿਬ ਨੇ ਕਿਹਾ ਕਿ ਅਨਨੈਚੁਰਲ ਡੈਥ ਲੱਗਦੀ ਹੈ, ਇਹਦੀ ਬੋਡੀ ਰਖਾਉਣੀ ਪੈਣੀ ਆ। ਅਤੇ ਉਹ ਦਬਾ ਦਬ ਫਿਰ ਦੌੜ ਗਏ, ਲੈ ਗਏ, ਵਾਪਸ ਲੈ ਗਏ। ਉਸ ਤੋਂ ਬਾਅਦ ਨੌ ਸਾਢੇ ਕੁ ਨੌ ਵਜੇ ਦੁਬਾਰਾ ਆਏ, ਉਹ ਕਹਿੰਦੇ ਬੋਡੀ ਰਖਾਉਣੀ ਹੈ। ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਪੁਲਿਸ ਇਨਫੋਰਮ ਕਰ ਦਿੱਤਾ ਅਤੇ ਬੋਡੀ ਰਖਵਾ ਦਿੰਦੇ ਤੁਹਾਡੀ। ਜਦੋਂ ਪੁਲਿਸ ਇਨਫੋਰਮ ਉਹਨਾਂ ਨੇ ਡਾਕਟਰ ਸਾਹਿਬ ਨੇ ਕਿਹਾ ਅਤੇ ਡਾਕਟਰ ਸਾਹਿਬ ਨਾਲ ਹੱਥਾਪਾਈ ਕਰਨ ਲੱਗ ਗਏ। ਫਿਰ ਕਿੰਨਾ ਪੰਦਰਾਂ ਵੀਹ ਬੰਦੇ ਇਕੱਠੇ ਹੋ ਕੇ ਆ ਗਏ, ਇਹਨਾਂ ਨੇ ਹੱਥਾਪਾਈ ਕੀਤੀ। ਡਾਕਟਰ ਸਾਹਿਬ ਨੇ ਬੜੀ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ, ਐਮਰਜੈਂਸੀ ਬੰਦ ਕਰ ਦਿੱਤੀ, ਦਰਵਾਜ਼ਾ ਲਾ ਕੇ ਜਾਨ ਬਚਾਈ। ਫਿਰ ਪੁਲਿਸ ਇਨਫੋਰਮ ਕਰ ਦਿੱਤੇ, ਪੁਲਿਸ ਵਾਲੇ ਆ ਗਏ, ਉਹ ਦੌੜ ਗਏ ਬੰਦੇ, ਬੋਡੀ ਨੂੰ ਵੀ ਨਾਲ ਹੀ ਲੈ ਗਏ। ਅਤੇ ਡਾਕਟਰ ਸਾਹਿਬ ਨੇ ਕਿਨਾ ਪੁਲਿਸ ਇਨਫੋਰਮ ਤਾਂ ਕਰ ਦਿੱਤਾ ਸੀ, ਐਸ ਐਚ ਓ ਨੂੰ ਲੈਟਰ ਵੀ ਦੇ ਦਿੱਤਾ, ਲੇਕਿਨ ਹਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਉਹਨੇ ਆਪਣੀ ਯੂਨੀਅਨ, ਪੀ ਸੀ ਐਮ ਯੂਨੀਅਨ ਨੇ ਸਟ੍ਰਾਈਕ ਕਰ ਦਿੱਤੀ, ਜਦ ਤੱਕ ਐਫ ਆਈ ਆਰ ਨਹੀਂ ਹੁੰਦੀ, ਕੋਈ ਐਕਸ਼ਨ ਨਹੀਂ ਹੁੰਦਾ ਉਹਨਾਂ 'ਤੇ, ਅਸੀਂ ਕੰਟੀਨਿਊ ਓ ਪੀ ਡੀ ਬੰਦ ਰੱਖਾਂਗੇ, ਲੇਕਿਨ ਐਮਰਜੈਂਸੀ ਡਾਇਲਿਸਿਸ ਕੋਈ ਸੀਰੀਅਸ ਪੇਸ਼ੈਂਟ ਆ, ਉਹ ਉਹਦੇ ਸਰਵਿਸ ਕੰਟੀਨਿਊ ਰਹੂਗੀ।
ਸਰ, ਇਹ ਕਿੱਥੇ ਦੇ ਸੀਗੇ ਬੰਦੇ, ਕੁਛ ਜਾਣਕਾਰੀ ਹੈ?
ਇਹ ਡਾਕਟਰ ਸਾਹਿਬ ਨੂੰ ਪਤਾ ਹੈ ਕਿ ਡਾਕਟਰ ਸਾਹਿਬ ਦਾ ਡਾਕਟਰ ਸਾਹਿਬ ਕਿਹੜੇ ਆ? ਦਮਨ ਦਮਨਹੇੜੀ ਕੋਈ ਪਿੰਡ ਆ, ਉੱਥੇ ਦੇ ਸੀ।
ਅ, ਤੁਹਾਨੂੰ ਕਿਵੇਂ ਲੱਗਦਾ ਵੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਦੇਖੋ, ਹਜੇ ਤੱਕ ਤਾਂ ਕੋਈ ਸਾਨੂੰ ਪੋਜ਼ੀਟਿਵ ਮਿਲਿਆ ਨਹੀਂ, ਕੋਈ ਮਿਲਿਆ ਨਹੀਂ। ਅਸੀਂ ਤਾਂ ਇਹ ਕਿਹਾ ਐਫ ਆਈ ਆਰ the copy ਦਿਓ, ਹਾਲੇ ਤੱਕ ਕੋਈ ਉਹ ਆ- ਸਾਨੂੰ ਕੋਈ ਪੋਜ਼ੀਟਿਵ ਨਹੀਂ ਮਿਲਿਆ।
ਜੇਕਰ ਅੱਜ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਜਾਂ ਯੂਨੀਅਨ ਦਾ ਕੀ ਕਦਮ ਹੋਊਗਾ ਜੀ?
ਇਹ ਫਿਰ ਯੂਨੀਅਨ ਡਿਸਾਈਡ ਕਰੂੰਗੀ। ਮੈਂ ਯੂਨੀਅਨ ਦੇ ਪ੍ਰੈਜ਼ੀਡੈਂਟ ਸਾਹਿਬ ਬੈਠੇ ਹੋਏ ਆ।
ਧੰਨਵਾਦ।
ਉਹ ਡਾਕਟਰ ਸਾਹਿਬ ਦੇ ਨਾਲ ਮਿਸਬਿਹੇਵ ਹੋਇਆ ਰਾਤ। ਇਹਨਾਂ ਨੇ ਡਾਕਟਰ ਸਾਹਿਬ ਨੇ ਕੰਪਲੇਂਟ ਦੇ ਦਿੱਤੀ ਹੈ, ਤਾਂ ਉਹ ਵੈਰੀਫਾਈ ਕਰ ਰਹੇ ਆ, ਸੀਸੀਟੀਵੀ ਕੈਮਰੇ ਦੀ ਫੋਟੋਸ ਚੈੱਕ ਕਰ ਰਹੇ ਆ, ਕਰਕੇ ਜਿਹੜੀ ਜੋ ਬਣਦੀ ਕਾਰਵਾਈ ਕਰਦੇ।
ਕੰਪਲੇਂਟ ਕਿਹਨੇ ਕੀਤੀ?
ਹਾਂਜੀ, ਡਾਕਟਰ ਸਾਹਿਬ ਨੇ, ਡਾਕਟਰ ਸੁਖਮਨਦੀਪ।